ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕੱਲ ਜਿਹੜਾ ਕੇਸ ਸੀ ਏਕਤਾ ਨਗਰ, ਮਾਤਾ ਜੀ 27 ਸਾਲ ਤੋਂ ਉਡੀਕ ਰਹੇ ਸੀ, ਅੱਜ Mother's day ਸੈਲੀਬ੍ਰੇਟ ਕਰਨ ਉੱਥੇ ਪਹੁੰਚੇ ਆ। ਤੁਸੀਂ ਵੇਖ ਸਕਦੇ ਹੋ, ਕੱਲ ਅਸੀਂ ਜਿਹੜੇ ਅੰਦਰ ਘਰ ਦੇ ਵੜੇ ਸੀ, ਛੋਟਾ ਜਿਹਾ ਘਰ, ਕਾਨਿਆਂ ਦੀਆਂ, ਇਹ ਸਾਰਾ ਕੁਝ ਛੱਤ ਚੋਂ ਕਾਨੇ ਨਿਕਲੇ ਔਰ ਬੁਰਾ ਹਾਲ ਸੀ। ਔਰ ਤੁਸੀਂ ਵੇਖ ਸਕਦੇ ਹੋ, ਗੁਰੂ ਸਾਹਿਬ ਨੇ, ਗੁਰੂ ਨਾਨਕ ਦੇਵ ਜੀ ਨੇ ਅੱਜ ਇਹ ਕੰਮ ਸ਼ੁਰੂ ਵੀ ਕਰਵਾਤਾ। ਔਰ ਬਾਪੂ ਜੀ ਇੱਕ ਅੱਖ ਤੋਂ ਵੇਖ ਨਹੀਂ ਸਕਦੇ, ਬਹੁਤ ਜ਼ਿਆਦਾ ਉਹਨਾਂ ਨੂੰ ਲੋੜਵੰਦ ਨੇ। ਯਾਰੋ, ਮਦਦ ਕਰਿਆ ਕਰੋ ਇੱਕ ਦੂਜੇ ਦੀ। ਔਰ ਮਾਤਾ ਜੀ ਵੀ ਨਾਲ ਹੁੰਦੇ ਨੇ। ਔਰ 27 ਸਾਲ ਬਾਅਦ ਉਹਨਾਂ ਦਾ ਇੱਕ ਸੁਪਨਾ ਕਿ ਉਹਨਾਂ ਦੀ ਛੱਤ ਜਿਹੜੀ ਹੈ ਕਿਸੇ ਵੇਲੇ ਡਿੱਗ ਨਾ ਪਵੇ। ਤੁਸੀਂ ਸੋਚੋ, ਰੋਜ਼ ਕਿੰਨਾ ਡਰ ਕੇ ਸੌਂਦੇ ਹੋਣਗੇ। ਅੱਜ ਕੱਲ ਜਿਵੇਂ ਹਨੇਰੀਆਂ ਚੱਲ ਰਹੀਆਂ, ਬਾਰਿਸ਼ ਆ ਰਹੀ ਹੈ, ਕਿਸੇ ਵੇਲੇ ਵੀ ਕੁਝ ਹੋ ਸਕਦਾ। ਔਰ ਇਹ ਛੱਤ ਸਾਰੀ ਉਹਨਾਂ ਦੇ ਥੱਲੇ ਸੀ। ਇਹ ਉਹਦਾ ਰੂਫ ਹੈ, ਇੱਥੇ ਸਿਰ ਲੱਗਦਾ ਸੀ ਜਿੱਥੇ ਅਸੀਂ ਖੜੇ ਸੀ। ਔਰ ਗੁਰੂ ਸਾਹਿਬ ਨੇ ਅੱਜ ਇਹ ਕੰਮ ਸ਼ੁਰੂ ਕਰਵਾਤਾ ਹੈ। ਮਾਂ ਦਿਵਸ ਦੇ ਉੱਤੇ ਇੱਕ ਮਾਂ ਨੂੰ ਤੋਹਫਾ Just sewa society ਵੱਲੋਂ। ਔਰ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ। 9815776880 ਸਾਡਾ ਨੰਬਰ ਹੈ, ਜੀਪੇ ਨੰਬਰ ਹੈ 9878991049। ਥੋੜੀ ਥੋੜੀ ਮਦਦ ਜ਼ਰੂਰ ਕਰਿਓ। ਇਹ ਵੱਡਾ ਪ੍ਰੋਜੈਕਟ ਹੈ, ਛੋਟਾ ਪ੍ਰੋਜੈਕਟ ਨਹੀਂ ਹੈ। ਕਿਸੇ ਦਾ ਘਰ ਬਣਨਾ, ਆਪਣੇ ਘਰ ਪੇਂਟ ਕਰਾਉਣਾ ਵੀ ਔਖਾ ਹੁੰਦਾ, ਤੇ ਕਿਸੇ ਲਈ ਜਦੋਂ ਕੁਝ ਕਰਨਾ ਉਦੋਂ ਕਲੈਕਸ਼ਨ, ਕੰਟਰੀਬਿਊਸ਼ਨ ਤੇ ਸਾਥ ਤੋਂ ਬਿਨਾ ਨਹੀਂ ਕੀਤਾ ਜਾ ਸਕਦਾ। ਸਾਥ ਦਿਓ ਕਿ ਇਹਨਾਂ ਦਾ ਜਲਦੀ 2 ਮਹੀਨਿਆਂ ਦੇ ਵਿੱਚ ਇਹ ਘਰ ਬਣੇ, ਇਹ 'ਚ ਬਾਥਰੂਮ, ਰਸੋਈ ਬਣ ਕੇ ਇਹਨਾਂ ਨੂੰ ਵਧੀਆ ਘਰ ਮਿਲ ਜੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।